ਪ੍ਰੋਬਲਮ ਇਹ ਹੈ ਕਿ ਇਹ ਕਿੱਕਰ ਦਾ ਦਰਖਤ ਹੈ, ਇਹਦੇ ਉੱਤੇ ਬੰਗਲਿਆਂ ਨੇ ਬਹੁਤ ਆਪਣੇ ਘਰ ਬਣਾਏ ਹੋਏ ਹਨ ਤੇ ਉਹਦਾ ਸਾਨੂੰ ਬਹੁਤ ਗੰਦੀ ਸਮੈਲ ਆਉਂਦੀ ਆ। ਜਿਲੇ ਬਾਰਿਸ਼ ਦੇ ਦੌਰਾਨ ਇੱਥੇ ਖੜਿਆ ਨਹੀਂ ਜਾਇਆ ਜਾਂਦਾ। ਸਾਡਾ ਨਾਲ ਹੀ ਘਰ ਆ, ਮਾਰਕੀਟ ਆ, ਤੇ ਇੱਥੇ ਫਿਰ ਅੰਦਰਾਂ 'ਚ ਕਿੰਨੀ ਦੇਰ ਵੜ ਕੇ ਰਵਾਂਗੇ? ਇਸ ਸਮੱਸਿਆ ਦਾ ਸਾਡੀ ਦਾ ਹੱਲ ਕੀਤਾ ਜਾਵੇ। ਅਸੀਂ ਬੜੀਆਂ ਕੰਪਲੇਂਟਾਂ ਕੀਤੀਆਂ, ਕੋਈ ਇਹਦਾ ਹੱਲ ਸੁਣਵਾਈ ਨਹੀਂ ਹੋ ਰਹੀ। ਠੀਕ ਹੈ ਜੀ। ਪਬਲਿਕ ਨੂੰ ਇੱਥੋਂ ਲੰਘਣ ਦੀ, ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਆਪਣਾ ਫਰੂਟ ਵੇਚਣ 'ਚ ਬਹੁਤ ਤੰਗੀ ਆਉਂਦੀ ਆ। ਇੱਥੇ ਕੋਈ ਖੜੂਗਾ ਨਹੀਂ ਤਾਂ ਫਰੂਟ ਕਿੱਥੋਂ ਵਿਕੂਗਾ? ਸਾਡਾ ਉਹ ਵੀ ਨੁਕਸਾਨ ਹੀ ਹੁੰਦਾ। ਠੀਕ ਹੈ ਜੀ, ਉਸ ਸਮੱਸਿਆ ਦਾ ਸਾਨੂੰ ਹੱਲ ਚਾਹੀਦਾ। ਕਿ ਇੱਥੇ ਅਸੀਂ ਕਮੇਟੀ ਘਰ ਵੀ ਜਾ ਚੁੱਕੇ ਆ, ਉਹਨਾਂ ਨੇ ਕਿਹਾ ਇਹਦਾ ਅੱਗੇ ਕੰਪਲੇਂਟ ਕੀਤੀ ਹੋਈ ਆ, ਪਰ ਕੋਈ ਹੱਲ ਨਹੀਂ ਹੈ। ਲੋਕਾਂ ਦੇ ਕੰਮ ਹੋ ਹੀ ਨਹੀਂ ਰਹੇ ਜੀ, ਜਿਹੜੇ ਆ ਇਹ ਸਮੱਸਿਆ ਦਾ ਹੱਲ ਹੀ ਨਹੀਂ ਹੋ ਰਿਹਾ। ਇੱਥੇ ਦੇਖੋ ਤੁਸੀਂ ਕਿੰਨਾ ਸਾਰਾ ਚਿੱਟਾ ਚਿੱਟਾ ਕੀਤਾ, ਇੱਥੇ ਲੋਕੀ ਡਰਦੇ ਦਵਾ ਦਵ ਸੜਕ ਕ੍ਰੋਸ ਕਰਦੇ ਆ ਵੀ ਅਸੀਂ ਅਗਾਂਹ ਚੱਲ ਜਾਈਏ ਇਸ ਮੁਸ਼ਕ ਤੋਂ। ਠੀਕ ਹੈ ਜੀ, ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ।
ਇੱਕ ਦੇਖਿਓ ਉੱਪਰ ਆ ਸਾਡੇ, ਅਸੀਂ ਇੱਥੇ ਕਮਾਈ ਕਰਦੇ ਆ, ਮਿਹਨਤ ਕਰਦੇ ਆ, ਉੱਤੇ ਬੰਗਲੇ ਬੈਠੇ ਆ। ਅਸੀਂ ਬਹੁਤ ਰਿਕੁਐਸਟ ਪਾਈ ਆ ਕਿ ਸਾਡੀ ਇਹ ਰਿਕੁਐਸਟ ਨੂੰ ਸੁਣਿਆ ਜਾਵੇ ਕਿ ਉਹ ਇਸ ਮੁੱਦੇ ਤੇ ਕੋਈ ਗੱਲ ਹੀ ਨਹੀਂ, ਐਕਸ਼ਨ ਨਹੀਂ ਲੈ ਰਹੇ। ਸਾਡੇ ਦੇਖੋ ਇੰਨੀਆਂ ਬਿੱਠਾਂ ਹੁੰਦੀਆਂ ਆ, ਸੌਦਾ ਖਰਾਬ ਹੁੰਦਾ ਆ, ਅਸੀਂ ਕਿਹਨੂੰ ਦੱਸੀਏ ਜਾ ਕੇ? ਸਾਰੀ ਪਬਲਿਕ ਦਾ ਹੈ ਇਹ, ਮਾਰਕੀਟ ਦੇ ਸਾਰੀ ਦਾ ਹੀ ਆ। ਇਹ ਪ੍ਰੋਬਲਮ ਸਾਡੀ ਹੱਲ ਕੀਤੀ ਜਾਵੇ।
ਪ੍ਰੋਬਲਮ ਇੱਥੇ ਇਹੀ ਹੈ, ਜਦੋਂ ਲੰਘਣ ਵੜਨ ਵਾਲਾ ਕੋਈ ਰਿਸ਼ਤੇਦਾਰ ਦੇ ਜਾਂਦਾ ਹੁੰਦਾ, ਕੋਈ ਕਿਤੇ ਆਪਣੇ ਘਰ ਜਾਂਦਾ, ਉਹਦੇ ਸਿਰ ਵਿੱਚ ਬਿੱਠਾਂ ਪੈ ਜਾਂਦੀਆਂ, ਕੱਪੜਿਆਂ ਡਿੱਗ ਜਾਂਦੇ, ਕੱਪੜਾ ਅਗਲਾ ਦੁਬਾਰਾ ਯੂਜ਼ ਕਰਨੇ, ਕਿਤੇ ਜ਼ਰੂਰੀ ਕੰਮ ਤੁਰਿਆ ਹੋਵੇ, ਅਗਲਾ ਤਰੀਕੇ ਹੀ ਤੁਰਿਆ ਹੋਵੇ, ਅਗਲੇ ਨੂੰ ਬਿੱਠਾਂ ਡਿੱਪਣਾ, ਉਹਨੇ ਕਹਿਣਾ ਕੱਪੜੇ ਚੇਂਜ ਕਰਨ, ਅਗਲੇ ਤਰੀਕ ਲੰਘ ਜਾਏ, ਅਗਲੇ ਨੂੰ ਸਜ਼ਾ ਹੋ ਜਾਵੇ। ਕਿੰਨੀ ਵੱਡੀ ਪ੍ਰੋਬਲਮ ਹੈ। ਇਹਦਾ ਸਰਕਾਰ ਨੂੰ ਵੀ ਚਾਹੀਦਾ ਵੀ ਆਮ ਬੰਦੇ ਨੂੰ ਉੱਦਾਂ ਵੀ ਸੋਚਣਾ ਚਾਹੀਦਾ ਵੀ ਇਹ ਤੇ ਪ੍ਰੋਬਲਮ ਜੇ ਇੱਕ ਵਾਰ ਕੋਈ ਕਰਾ ਸਕਦਾ ਕਰੇ। ਜੇ ਆਪਾਂ ਕਿਸੇ ਕਮੇਟੀ ਵਾਲੇ ਨੂੰ, ਉਹ ਕਹਿੰਦੇ ਜੀ ਅਸੀਂ ਲਿਖ ਕੇ ਚਿੱਠੀ ਪਾਈ ਉੱਤੇ ਜੀ, ਉਹਦੇ ਉਹ ਜੰਗਲਾਤ ਮਹਿਕਮੇ ਵਾਲੇ ਉਹ ਕਹਿੰਦੇ ਜੀ ਹਾਂਜੀ ਚਿੱਠੀ ਤੁਹਾਡੀ ਆ ਗਈ, ਉਹ ਕੋਈ ਨਹੀਂ ਪਤਾ ਪਾਤਾ, ਤਿੰਨ ਵਾਰੀ ਚਿੱਠੀਆਂ ਲਿਖ ਕੇ ਪਾਤੀਆਂ। ਸਰਕਾਰੀ ਹਸਪੀਟਲ ਹੈ, ਉੱਥੇ ਵੀ ਕੋਈ ਨਾ ਕੋਈ ਬਿਮਾਰੀ ਫੈਲ ਜਾਂਦੀ, ਕਿਉਂਕਿ ਮਰੀਜ਼ ਇੱਥੇ ਆਉਂਦੇ ਜਾਂਦੇ ਸਾਰੇ ਹੀ ਹੈਗੇ। ਆਹ ਤੁਹਾਡੇ ਸਾਹਮਣੇ ਜੋ ਵੀ ਹੈਗਾ, ਆਹ ਬਿੱਠਾਂ ਦਾ ਨਿਸ਼ਾਨ ਹੀ ਹੈ ਜੀ, ਉਹ ਬਿੱਠਾਂ ਦਾ ਨਿਸ਼ਾਨ, ਸਾਡੇ ਸੜਕ ਭਰੀ ਹੈ ਜੀ। ਕਿਸੇ ਨੇ ਕਿਸੇ ਦੀ ਆਉਣੀ ਸੀ, ਆਮ ਆਦਮੀ ਆ ਜਾਂਦੀ, ਮੋਦੀ ਦੀ ਆ ਜਾਂਦੀ, ਫਲਾਣੇ ਢਿਮਕੜੇ ਦੀ ਆ ਜਾਂਦੀ, ਕੰਮ ਤਾਂ ਕਰਿਆ ਜਿਹੜੇ ਕਰਨ ਵਾਲੇ। ਇਹ ਤਾਂ ਅਸੀਂ ਜੇ ਹੱਥ ਲਾਉਂਦੇ ਤਾਂ ਅਗਲੇ ਕਹਿੰਦੇ ਕਾਨੂੰਨੀ ਕਾਰਵਾਈ ਹੈ, ਅੰਦਰ ਹੋ ਜਾਊਗੇ।
ਫਿਰ ਕੀ ਹੱਲ?
ਗੱਲ ਇਹ ਹੈ।
ਹੱਲ ਤਾਂ ਇਹ ਹੈ ਕਿ ਜਿਹੜੀ ਵੀ ਸਰਕਾਰ ਹੈ ਉਹ ਕੰਮ ਕਰਾਵੇ। ਠੀਕ ਹੈ ਜੀ, ਚੂਜ਼ ਤਾਂ ਇਸ ਕਰਕੇ ਕੀਤਾ ਸੀ ਆਮ ਆਦਮੀ ਪਾਰਟੀ ਨੂੰ ਕਿ ਉਹ ਕੰਮ ਕਰਾਵੇ, ਪਰ ਪ੍ਰਸ਼ਾਸਨ ਸੁੱਤਾ ਪਿਆ ਆ, ਉਹਦਾ ਹੈ ਹੀ ਨਹੀਂ ਕੋਈ ਹਾਲ। ਆਹ ਦੇਖ ਲਓ।
ਆਹ ਹਾਲ ਹੁੰਦਾ ਇੱਥੇ, ਇੱਥੇ 1 ਮਿੰਟ ਨਹੀਂ ਰੁਕ ਸਕਦਾ ਬੰਦਾ।
ਸਾਡੀ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸਾਡੀ ਪ੍ਰੋਬਲਮ ਦਾ ਹੱਲ ਕੀਤਾ ਜਾਵੇ। ਠੀਕ ਹੈ ਜੀ।
ਸਾਡੀ ਇਹੀ ਰਿਕੁਐਸਟ ਆ ਉਹਨਾਂ ਦੇ ਅੱਗੇ ਕਿ ਹੱਥ ਜੋੜ ਕੇ ਵੀ ਇਹੀ ਰਿਕੁਐਸਟ ਆ, ਕਮ ਸੇ ਕਮ ਸਾਡੇ ਵੱਲ ਧਿਆਨ ਦਿੱਤਾ ਜਾਵੇ, ਸਾਡੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ।